ਸਮਝਣਾ ਉਹਦੀ ਬਦਕਿਸਮਤੀ, ਜਿਸ ਤਖਤ ਤੇ ਉਹ ਬਿਰਾਜਮਾਨ ਸੀ, ਸਾਰੀ ਸਿੱਖ ਕੌਮ ਦੁਨੀਆ ਦੇ ਕੋਨੇ-ਕੋਨੇ ਤੋਂ ਉਹਨੂੰ ਸਿਰ ਝੁਕਾਉਂਦੀ ਹੈ ਤੇ ਉਹਦੇ ਪੈਰਾਂ 'ਚ ਬਹਿੰਦੀ ਸੀ। ਉਹਦਾ ਹੁਕਮ ਜਿਹੜਾ ਸੀਗਾ, ਉਹ ਸਾਨੂੰ ਰੱਬ ਦਾ ਹੁਕਮ ਸੀ। ਜਦੋਂ ਏਡੀ ਵੱਡੀ ਪਦਵੀ ਤੇ ਕੋਈ ਇਨਸਾਨ ਪਹੁੰਚਦਾ ਤੇ ਰੱਬ ਦੀ ਆਸ਼ੀਰਵਾਦ ਤੋਂ ਬਗੈਰ ਨਹੀਂ ਪਹੁੰਚਦਾ, ਤੇ ਜਦੋਂ ਲੱਥਦਾ ਵਾ, ਉਦੋਂ ਵੀ ਰੱਬ ਲਾਹੁੰਦਾ। ਬੰਦਾ ਨਹੀਂ ਕੋਈ ਜੰਮਿਆ ਕਿਸੇ ਨੂੰ ਏਡੀ ਵੱਡੀ ਪਦਵੀ ਤੋਂ ਲਾਹੁਣ ਵਾਲਾ। ਤੇ ਉਹਨੇ ਬਿਆਨ ਦਿੱਤਾ ਕਿ ਸੁਖਬੀਰ ਹੁਣ ਮੇਰੇ ਥੱਲੇ ਆ ਗਿਆ ਵਾ। ਮੈਂ ਸਮਝਣਾ ਉਹ ਥੱਲੇ ਨਹੀਂ ਆਇਆ, ਤੇਰੀ ਮੱਤ ਮਾਰੀ ਗਈ ਹੈ, ਤੂੰ ਥੱਲੇ ਆ ਗਿਆ ਵਾ ਕਿ ਬਰਾਬਰ ਆਣ ਕੇ ਬਹਿ ਗਿਆ ਵਾ। ਮਿਹਣੇ ਭੇੜਨਾ ਵਾ ਜਨਾਨੀਆਂ ਵਾਲੇ ਤੇ ਐਸੀਆਂ ਗੱਲਾਂ ਕਰਨਾ ਜਿਹੜਾ ਅਕਲ ਵਾਲਾ ਇਨਸਾਨ ਨਹੀਂ ਕਰ ਸਕਦਾ। ਕਦੇ ਕਿਸੇ ਦੇ ਘਰ ਤੇ ਕਬਜ਼ਾ ਕੀਤਾ ਜਾ ਸਕਦਾ? ਅਕਾਲੀ ਦਲ ਦਾ ਘਰ ਆ ਸਾਡਾ ਦਫ਼ਤਰ, ਅਕਾਲੀ ਦਲ ਦਾ ਨਿਸ਼ਾਨ ਜਿਹੜਾ ਉਹ ਸਾਡੀ ਸਿੱਖ ਕੌਮ ਦੀ ਆਨ ਤੇ ਸ਼ਾਨ ਹੈ। ਇਹੋ ਜਿਹੀਆਂ ਗੱਲਾਂ ਕਰਨੀਆਂ, ਮੈਂ ਅਕਾਲੀ ਦਲ ਤੇ ਵੀ ਕਬਜ਼ਾ ਕਰਾਂਗਾ, ਮੈਂ ਦਫ਼ਤਰ ਤੇ ਵੀ ਕਬਜ਼ਾ ਕਰਾਂਗਾ, ਮੈਂ ਸੁਖਬੀਰ ਬਾਦਲ ਦਾ ਜੇ ਕਰ ਦਿਆਂਗਾ, ਉਹ ਕਰ ਦਿਆਂਗਾ। ਜਦੋਂ ਏਡੀ ਵੱਡੀ ਪਦਵੀ ਤੇ ਬੈਠ ਕੇ ਤੂੰ ਇੱਕ ਕੌਮ ਦੇ ਚੁਣੇ ਹੋਏ ਪ੍ਰਧਾਨ ਦੀ ਲਿਆਕਤ ਵੱਲ ਵੇਖ ਕੇ ਉੱਥੋਂ ਜਿਸ ਤਖਤ ਤੇ ਤੂੰ ਸੀ, ਤੇਰੇ ਲਫ਼ਜ਼ ਮਲ੍ਹਮ ਪੱਟੀ ਕਰਨ ਵਾਲੇ ਹੋਣੇ ਚਾਹੀਦੇ ਨੇ। ਲੇਕਿਨ ਤੇਰੇ ਲਫ਼ਜ਼ ਜਿਹੜੇ ਸੀਗੇ, ਅਕਾਲ ਤਖਤ ਦੇ ਜਥੇਦਾਰ ਸਾਹਿਬਾਨਾਂ ਵਾਲੇ ਨਹੀਂ ਸੀ। ਓਏ ਸੁਖਬੀਰ, ਇੱਕ ਕਦਮ ਅੱਗੇ ਆ, ਓ ਸੁਖਬੀਰ, ਇੱਕ ਕਦਮ ਹੋਰ ਆ, ਇਹਦੇ ਨਾਲ ਕੋਈ ਹੈ? ਮੈਂ ਸਮਝਣਾ ਇਹ ਅਕਾਲ ਤਖਤ ਦੇ ਜਥੇਦਾਰ ਦੇ ਲਫ਼ਜ਼ ਨਹੀਂ ਸੀ। ਇਹ ਲਫ਼ਜ਼ ਪਤਾ ਨਹੀਂ ਕਿੱਥੋਂ ਆਏ, ਘੜੇ ਘੜਾਏ। ਔਰ ਜਦੋਂ ਇਹ ਸੁਖਬੀਰ ਬਾਦਲ ਨੂੰ ਸਜ਼ਾ ਸੁਣਾਈ, ਸਭ ਕੁਝ ਉਹਨੇ ਝੋਲੀ 'ਚ ਪਵਾ ਲਿਆ। ਹੁਕਮ ਮੰਨ ਕੇ ਬਰਛਾ ਫੜ ਕੇ ਬੈਠਾ ਸੀ। ਤੇ ਇਹ ਜਿਹੜੀ ਗੋਲੀ ਇੱਕ ਮਰਵਾਈ ਗਈ ਹੈ, ਮੇਰੇ ਹਲਕੇ ਦਾ ਬੰਦਾ ਰਹਿਣ ਵਾਲਾ ਵਾ, ਨਾ ਉਹ ਤਿੰਨਾਂ 'ਚ ਤੇ ਨਾ ਉਹ 13 'ਚ। ਤੇ ਮੈਂ ਸਮਝਣਾ ਜਿਸ ਢੰਗ ਦਾ ਉਹ ਪਰਚਾ ਕੀਤਾ, ਸਾਡੇ ਸੱਜਣਾਂ ਨੂੰ ਵੀ ਪੀੜ ਨਹੀਂ ਹੋਈ। ਕਿਸੇ ਨੇ ਆਖਿਆ, ਸੱਜਣਾਂ ਨੇ ਫੁੱਲ ਮਾਰਿਆ, ਸਾਡੀ ਰੂਹ ਅੰਬਰਾਂ 'ਚੋਂ ਰੋਈ, ਲੋਕਾਂ ਦੇ ਪੱਥਰਾਂ ਦੀ ਸਾਨੂੰ ਪੀੜ ਰਤਾ ਨਾ ਹੋਈ। ਸਾਨੂੰ ਕੋਈ ਪੀੜ ਨਹੀਂ ਪੰਜਾਬ ਦੀਆਂ ਸਰਕਾਰਾਂ ਦੀ, ਸਾਨੂੰ ਪੀੜ ਆ ਬੀਜੇਪੀ ਦੀ ਸਰਕਾਰ ਤੇ। ਭਈ ਉਹਨੂੰ ਨਹੀਂ ਸੀ ਏਦਾਂ ਕਰਨਾ ਚਾਹੀਦਾ, ਜਿਸ ਬੰਦੇ ਦੇ ਗੋਡੀਂ ਹੱਥ ਦੇਸ਼ ਦਾ ਪ੍ਰਧਾਨ ਮੰਤਰੀ ਲਾਉਂਦਾ ਹੋਵੇ ਤੇ ਜਿਸ ਬੰਦੇ ਨੇ ਬੀਜੇਪੀ ਨੂੰ ਐਮਰਜੈਂਸੀ ਵਿੱਚੋਂ ਜੇਲ੍ਹਾਂ 'ਚ ਕਢਾਉਣ ਲਈ ਆਪ ਲੰਬੀ ਜੇਲ੍ਹ ਕੱਟੀ ਹੋਵੇ ਤੇ ਲੁਧਿਆਣੇ ਦੇ ਵਿੱਚ ਵੱਡੀ ਰੈਲੀ ਕਰਕੇ ਸਿੱਖ ਕੌਮ ਦੀ ਸ਼ਲਾਘਾ ਜੈ ਪ੍ਰਕਾਸ਼ ਨਾਰਾਇਣ ਦੇ ਰਾਹੀਂ ਕੀਤੀ ਹੋਵੇ, ਉਸ ਇਨਸਾਨ ਦਾ ਜਦੋਂ ਫਖਰੇ ਕੌਮ ਦਿੱਤਾ ਹੋਇਆ ਇਹਨਾਂ ਨੇ ਮਰ ਜਾਣ ਤੋਂ ਮਗਰੋਂ ਖੋਹਿਆ ਵਾ, ਮੈਂ ਸਮਝਣਾ ਤੁਹਾਨੂੰ ਪੀੜ ਹੋਣੀ ਚਾਹੀਦੀ ਸੀ, ਨਹੀਂ ਹੋਈ। ਅਸੀਂ ਯਾਰੀ ਪਾਈ ਸੀ ਵੀ ਸਾਡੀ ਹਿੰਦੁਸਤਾਨ ਤੇ ਕੋਈ ਬਾਂਹ ਫੜਨ ਵਾਲਾ ਹੋਵੇ, ਜਿਹਦੇ ਮਗਰ ਅਸੀਂ ਖਲੋਈਏ, ਤੇ ਉਹ ਸਾਡੇ ਮਗਰ ਖਲੋਏ, ਕਿਉਂਕਿ ਕਾਂਗਰਸ ਨੇ ਤੋਪਾਂ ਟੈਂਕਾਂ ਨਾਲ ਹਰਮੰਦਰ ਸਾਹਿਬ ਤੇ ਹਮਲਾ ਕੀਤਾ। ਜਿਸ ਸਰੋਵਰ ਤੋਂ ਅਸੀਂ ਚੂਲਾ ਲੈ ਕੇ ਆਪਣੀ ਜ਼ਿੰਦਗੀ ਦੀ ਤਬਦੀਲੀ ਸਮਝਨੇ ਆਂ, ਆਪਣੇ ਰੋਗ ਗਵਾਉਨੇ ਆਂ, ਪਵਿੱਤਰ ਚੂਲਾ, ਉਹ ਤਲਾਅ ਵੀ ਖੂਨ ਦੇ ਨਾਲ ਭਰ ਦਿੱਤਾ ਗਿਆ। ਉਸ ਪਾਰਟੀ ਦੇ ਖਿਲਾਫ ਅਸੀਂ ਬੀਜੇਪੀ ਦੇ ਨਾਲ ਸਾਂਝ ਪਾਈ ਤੇ ਜਦੋਂ ਨਹੀਂ ਸੀ ਦੇਸ਼ ਦਾ ਪ੍ਰਧਾਨ ਮੰਤਰੀ ਬਣ ਰਿਹਾ, ਅਸੀਂ ਇਹਨਾਂ ਨਾਲ ਵੱਖਰੀ ਇਲੈਕਸ਼ਨ ਲੜੀ ਸੀ, ਨੌ ਪਾਰਲੀਮੈਂਟ 'ਚ ਜਿੱਤੇ ਸਾਂ ਤੇ ਅਸੀਂ ਚੌਟਾਲਾ ਸਾਹਿਬ ਦੀਆਂ ਵੋਟਾਂ ਵੀ ਲਈਆਂ, ਫਾਰੂਕ ਅਬਦੁੱਲੇ ਦੀਆਂ ਵੀ ਵੋਟਾਂ ਲਈਆਂ, ਹੋਰ ਵੀ ਵੋਟਾਂ ਲੈ ਕੇ ਤੇ ਅਟਲ ਬਿਹਾਰੀ ਵਾਜਪਾਈ ਨੂੰ ਸਾਡੀਆਂ ਵੋਟਾਂ ਨਾਲ ਪ੍ਰਧਾਨ ਮੰਤਰੀ ਬਣਿਆ। ਅਸੀਂ ਬੀਜੇਪੀ ਦੇ ਸਿਰ ਤੇ ਤਾਜ ਰੱਖਿਆ ਤੇ ਜਿਹਦੇ ਸਿਰ ਤੇ ਤਾਜ ਰੱਖਿਆ ਹੋਵੇ, ਔਖੇ ਵੇਲੇ ਉਹਨੂੰ ਯਾਦ ਕੀਤਾ ਜਾਂਦਾ, ਪਰ ਸਾਡੀ ਔਖੇ ਵੇਲੇ ਬਾਂਹ ਨਹੀਂ ਫੜੀ। ਸਾਨੂੰ ਜੇ ਪੀੜ ਆ ਤੇ ਉਹਨਾਂ ਸੱਜਣਾਂ ਤੇ ਪੀੜ ਆ ਜਿਨ੍ਹਾਂ ਲਈ ਅਸੀਂ ਕੁਝ ਕੀਤਾ।
27 ਚ ਅਕਾਲੀ ਦਲ ਇਕੱਲਾ ਚੋਣਾਂ ਲੜੂਗਾ, ਜਿਸ ਤਰ੍ਹਾਂ ਤੁਸੀਂ ਬੀਜੇਪੀ ਤੇ ਨਿਸ਼ਾਨਾ ਸਾਧਿਆ?
ਅਜੇ ਹਾਲਾਤ ਜਿਹੜੇ ਨੇ ਪਤਾ ਨਹੀਂ ਕਿੱਧਰ ਨੂੰ ਹੁੰਦੇ ਆ, ਪਰ ਇਹ ਪਾਰਟੀ ਦੀਆਂ ਜੜ੍ਹਾਂ ਪਤਾਲ ਵਿੱਚ ਨੇ। ਇਹਨੂੰ ਨਾ ਕੋਈ ਜੰਮਿਆ ਪੁੱਟਣ ਵਾਲਾ, ਨਾ ਕੋਈ ਮਾਰਨ ਵਾਲਾ। ਇਹ ਪਾਰਟੀ ਜਿਹੜੀ ਹੈ, ਇਹ ਸਰਕਾਰ ਬਣਾਊਗੀ, ਬਣਾਊਗੀ। ਢੰਗ ਤਰੀਕਿਆਂ ਤੇ ਦਾਅ ਪੇਚਾਂ ਨਾਲ ਮੌਕੇ ਤੇ ਫੈਸਲੇ ਕਰਾਂਗੇ ਵੀ ਕਿਹੜਾ ਦੋਸਤ ਸਾਡੀ ਬਾਂਹ ਫੜਦਾ ਤੇ ਕਿਹੜਾ ਦੁਸ਼ਮਣ ਸਾਨੂੰ ਵੰਗਾਰਦਾ ਵਾ। ਇਸ ਕਰਕੇ 27 ਤੋਂ ਪਹਿਲਾਂ ਫੈਸਲਾ ਕੀਤਾ ਜਾਊ।